ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਕੱਟ ਦਿਆਂਗੇ ਆਪਣੀ ਬੇਟੀ ਦਾ ਫਰਾਕ, ਚਾਕਾਂ ਵਾਲੀ ਫ਼ਰਾਕ। ਤੇ ਪਹਿਲਾਂ ਸਭ ਤੋਂ ਇਹ 5 ਮੀਟਰ ਕੱਪੜਾ ਹੈਗਾ ਤੇ ਪਹਿਲਾਂ ਸਭ ਤੋਂ ਆਪਾਂ ਕੱਟਦੇ ਹਾਂ ਇਹਦਾ ਬਾਡੀ ਪਾਰਟ ਉੱਪਰਲਾ, ਤੇ ਉਹ ਆਪਾਂ ਜਿੰਨਾ ਵੀ ਰੱਖਣਾ ਹੈ ਮੇਚੇ ਦੇ ਹਿਸਾਬ ਨਾਲ। ਜੇ ਕਿਸੇ ਦਾ 15 ਹੈ ਤੇ ਪਹਿਲਾਂ 16 ਕੱਟਣਾ, ਤੇ ਜੇ ਕਿਸੇ ਦਾ 14 ਹੈ 15 ਕੱਟਣਾ, ਕਿਉਂਕਿ 1 ਇੰਚ ਜਿਹੜਾ ਮਾਰਜਨ ਦਾ ਉਹ ਆਪਾਂ ਰੱਖਣਾ, 1 ਇੰਚ ਉੱਪਰ ਆ ਜਾਂਦਾ ਤੇ 1 ਇੰਚ ਨੀਚੇ ਆ ਜਾਂਦਾ ਹੈਗਾ। ਇਹ ਆਪਾਂ ਕੱਟਣਾ 15.5 ਤੇ 14.5 ਤਿਆਰ ਹੈ। ਠੀਕ ਹੈ ਜੀ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਪਹਿਲਾਂ ਆਪਾਂ ਬਾਡੀ ਪਾਰਟ ਕੱਟਦੇ ਹਾਂ। ਆਪਾਂ ਨਿਸ਼ਾਨ ਲਾਏ ਹੋਏ ਨੇ, ਇਹਨੂੰ ਫੋਲਡਿੰਗ ਕਰਕੇ ਬਿਲਕੁਲ ਸਹੀ ਕਰਕੇ ਆਪਾਂ ਬਾਡੀ ਪਾਰਟ ਦੀ ਕਟਿੰਗ ਕਰਾਂਗੇ। ਇਹ ਆਪਾਂ ਪਲਾਜ਼ੋ ਦੇ ਨਾਲ ਚਾਕਾਂ ਵਾਲੀ ਫ਼ਰਾਕ ਬਣਾਉਣੀ ਹੈ। ਹੁਣ ਇਹਦੇ ਆਪਾਂ ਛਾਤੀ ਦੇ ਹਿਸਾਬ ਨਾਲ ਕੱਟ ਲੈਣਾਗਾ ਵੀ ਜਿੰਨਾ ਹੋਵੇ। ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਵੀ ਕੱਟ ਸਕਦੇ ਹੋ, ਕਿਉਂਕਿ ਜਿਹੜਾ ਸਾਈਡ ਵਾਲਾ ਕੱਪੜਾ ਨਾ ਉਹ ਗਲੇ ਨੂੰ ਲੱਗ ਜੂਗਾ। ਤੇ ਆਪਾਂ ਇਸ ਤਰੀਕੇ ਦੇ ਨਾਲ ਵੀ ਕੱਟ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਜੋੜ ਕੇ ਰੱਖ ਲਿਆ, ਜੁਆਇੰਟ ਆਪਾਂ ਇੱਥੋਂ ਕੱਟ ਦਿੱਤਾ। ਤੇ ਇਹਦਾ ਆਪਾਂ ਰੱਖਣਾ ਹੈਗਾ 8 ਤੋਂ 7.5 ਵਿੱਚ ਤੁਸੀਂ ਰੱਖ ਸਕਦੇ ਹੋ, ਕਿਉਂਕਿ ਇਹਦਾ ਨਾ ਦੂਜਾ ਬੋਟ ਨੈਕ ਲਾਉਣਾ, ਇਸ ਲਈ ਇਹਦਾ ਤੀਰਾ ਵੱਡਾ ਹੋਏਗਾ। ਜੇ ਤੁਸੀਂ ਦੂਸਰਾ ਗਲਾ ਲਾਣਾ ਤਾਂ ਫਿਰ ਆਪਦੇ ਤੀਰੇ ਦੇ ਹਿਸਾਬ ਨਾਲ ਹੀ ਰੱਖਿਆ ਜਾ ਸਕਦਾ ਜੀ। ਇੱਥੋਂ ਆਪਾਂ 7 ਇੰਚ ਹੀ ਰੱਖਾਂਗੇ। ਛਾਤੀ ਹੈਗੀ ਇਹਦੀ 17.5, 17.5 ਦਾ ਅੱਧ 8.25, ਆਪਾਂ 8.5 ਹੀ ਰੱਖਾਂਗੇ ਕਿਉਂਕਿ ਲਓ ਜੀ, ਇਹ 30-30 ਇੰਚ ਦੇ ਬੈਕ ਸਾਈਡ ਵਾਲਾ ਤੇ ਫਰੰਟ ਸਾਈਡ ਵਾਲਾ, ਇਹ ਜਿਹੜੇ ਆਪਣੇ ਬਾਡੀ ਪਾਰਟ ਨੇ, ਇਹਨਾਂ ਨੂੰ ਆਪਾਂ ਅਲੱਗ ਕਰ ਲੈਂਦੇ ਆ। ਘੇਰਾ ਤੁਸੀਂ ਆਪਣੀ ਮਰਜ਼ੀ ਦਾ ਰੱਖ ਸਕਦੇ ਜੇ, ਤੁਸੀਂ ਆਪਣੇ ਸੂਟ ਦੇ ਘੇਰੇ ਨਾਲੋਂ ਥੋੜਾ ਜਿਹਾ ਵੱਧ ਰੱਖ ਸਕਦੇ ਜੇ, 5-7 ਇੰਚ ਜਿੰਨਾ ਵੀ ਤੁਸੀਂ ਵੱਧ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਇਹ ਆਪਣੀ ਫਰਾਕ ਤਿਆਰ ਹੋ ਗਈ। ਆਪਾਂ ਤੁਹਾਨੂੰ ਸਿਲਾਈ ਕਰਕੇ ਪੂਰੀ ਦਿਖਾਵਾਂਗੇ। ਇਹ ਆਪਣਾ ਫਰਾਕ ਦਾ ਹੋ ਗਿਆ ਤੇ ਇਹਦੇ ਵਿੱਚੋਂ ਬਾਕੀ ਦੇ ਬਚਦੇ ਕੱਪੜੇ ਚੋਂ ਨਾ ਆਪਾਂ ਪਹਿਲਾਂ ਪਲਾਜ਼ੋ ਬਣਾਵਾਂਗੇ। ਪਲਾਜ਼ੋ ਬਣਾ ਕੇ ਜੇ ਕੱਪੜਾ ਬਚਿਆ ਤਾਂ ਆਪਾਂ ਉਹਦੇ ਚੋਂ ਬਣਾ ਲਾਂਗੇ ਬਾਹਾਂ, ਨਹੀਂ ਤੇ ਜਿਹੜਾ ਨਾਲੋਂ ਪੀਸ ਬਚਿਆ ਨਾ, ਆਪਾਂ ਇਹਦੇ ਵਿੱਚ ਜੁਆਇੰਟ ਪਾ ਕੇ ਤੇ ਲੈਸ ਪਾ ਕੇ ਜਾਂ ਹਨਾ ਕੋਈ ਡਿਜ਼ਾਈਨ ਪਾ ਕੇ ਇੱਥੋਂ ਬਾਂਹ ਤਿਆਰ ਕਰ ਸਕਦੇ ਹਾਂ, ਕਿਉਂਕਿ ਇੱਥੋਂ ਮੋਢਾ ਕੱਟਿਆ ਜਾਊਗਾ ਤੇ ਜਿਸ ਤਰ੍ਹਾਂ ਮਰਜ਼ੀ ਆਪਾਂ ਇਹਦੀ ਬਾਜੂ ਬਣਾ ਸਕਦੇ ਹਾਂ। ਇਹ ਜੁਆਇੰਟ ਵਾਲੀ ਬਣੂਗੀ ਉੱਪਰ ਹੁਣ, ਕਿਉਂਕਿ ਅੱਜ ਕੱਲ੍ਹ ਬੜਾ ਲੈਸਾਂ ਦਾ ਰਿਵਾਜ, ਲੈਸ ਵੀ ਆਪਾਂ ਪਾ ਸਕਦੇ ਹਾਂ ਤੇ ਕੋਈ ਨਾ ਕੋਈ ਡਿਜ਼ਾਈਨ ਵੀ ਆਪਾਂ ਪਾ ਸਕਦੇ ਹਾਂ। ਇਹਨੂੰ ਆਪਾਂ ਸਾਂਭ ਕੇ ਰੱਖਾਂਗੇ। ਪਹਿਲਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਲਓ ਜੀ, ਜੇ ਫਰਾਕ ਦੀ ਕਟਾਈ ਤੁਹਾਨੂੰ ਵਧੀਆ ਲੱਗੀ ਤਾਂ ਆਪਾਂ ਸਿਲਾਈ ਦੀ ਵੀ ਪਾਵਾਂਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, 7 ਇੰਚ ਆਪਾਂ ਰੱਖ ਲਿਆ ਕਿਉਂਕਿ ਬੱਚੀ ਹੈ ਤੇ ਉਹ ਮੈਂ ਮੇਚਾ ਲਿਆ ਹੈ ਹੁੰਦਾ ਤੇ ਹੁਣ ਮੇਚਾ ਲੈ ਕੇ ਆਪਾਂ ਕਰ ਦਿਆਂਗੇ। ਇੱਥੋਂ ਆਪਾਂ 1 ਇੰਚ ਦੀ ਉਹ ਕਰਨੀ ਹੈਗੀ, ਗਲਾਈ ਪਾਉਣੀ ਹੈਗੀ। ਇੱਥੋਂ ਪਾ ਦਿੱਤੀ ਆਪਾਂ ਗਲਾਈ
ਟ੍ਰੇਨਿੰਗ ਵੀ ਕਰਾਉਂਦੇ
ਤੇ ਇਹਦਾ ਅੱਧ ਕਰਕੇ ਇੱਥੋਂ 3.5 ਦਾ।
ਹੈਂ।
ਮਾਰਜਨ ਆਪਾਂ 2-2 ਇੰਚ ਦਾ ਲੈ ਲਿਆ। ਕਮਰ 15 ਇੰਚ, ਮਾਰਜਨ ਆਪਾਂ 2 ਇੰਚ ਦਾ ਲੈ ਲਿਆ। ਆਹ ਵਾਲਾ ਆਪਣਾ ਸਿਲਾਈ ਵਾਲਾ ਹੈ। ਇੱਥੇ ਆਪਾਂ 4 ਜਾਂ 3.5 ਇੰਚ ਤੇ ਪਲੇਟ ਪਾਵਾਂਗੇ। ਆਹ ਵਾਲੇ 7 ਤੇ ਪੈਂਦੇ ਤੇ ਬੱਚੀਆਂ ਦੇ ਪੈਂਦੇ ਨੇ 6.5 ਤੇ। ਇਹ ਆਪਾਂ 3, 3.5 ਇੰਚ ਤੇ ਪਾਵਾਂਗੇ, ਅੱਧਾ ਇੰਚ ਵਿੱਚ ਆ ਜਾਊਗਾ। ਇਹ ਪਲੇਟ ਆਪਣਾ ਥੱਲਿਓਂ ਖੁੱਲਾ ਹੁੰਦਾ ਹੈਗਾ ਇਸ ਤਰ੍ਹਾਂ। ਇਹ ਇਸ ਤਰ੍ਹਾਂ ਪਲੇਟ ਪੈਂਦਾ ਹੈਗਾ, ਇਸ ਤਰ੍ਹਾਂ ਕਰਕੇ ਅੱਧੇ ਅੱਧੇ ਇੰਚ ਦਾ ਪਊਗਾ, ਨੀਚੇ ਖੁੱਲਾ ਹੀ ਪਊਗਾ। ਆਪਾਂ ਤੁਹਾਨੂੰ ਸਿਲਾਈ ਵੀ ਕਰਕੇ ਦਿਖਾਵਾਂਗੇ। ਲਓ ਜੀ, ਇਹਦੀ ਆਪਾਂ ਕਟਿੰਗ ਕਰ ਲੈਂਦੇ ਹਾਂ।
ਪਹਿਲਾਂ ਆਪਾਂ ਬੈਕ ਸਾਈਡ ਦੀ ਕਟਿੰਗ ਕਰਾਂਗੇ। ਆਹ ਆਪਣਾ ਬੈਕ ਸਾਈਡ ਦਾ ਹੋ ਗਿਆ। ਆਹ ਕਟਾਈ ਆਪਾਂ ਪਾਵਾਂਗੇ ਫਰੰਟ ਸਾਈਡ ਦੀ। ਬੈਕ ਸਾਈਡ ਦਾ ਗਲਾ ਆਪਾਂ ਬੋਟ ਨੈਕ ਲਾਉਣਾ ਤੇ ਉਹ ਵੀ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੇ। ਉਹਦੇ ਹਿਸਾਬ ਨਾਲ ਆਪਾਂ ਛੋਟਾ ਕੱਟਣਾ ਹੈਗਾ। ਇਹ ਆਪਣਾ 3.5 ਇੰਚ ਦਾ ਹੋਊਗਾ, ਥੋੜਾ ਜਿਹਾ ਮਾਰਜਨ ਵਿੱਚ ਜਾਊਗਾ ਇਹਦੇ। ਬੈਕ ਸਾਈਡ ਦਾ ਤੁਸੀਂ 1.5 ਇੰਚ ਤੋਂ ਲੈ ਕੇ ਤੇ 2-2.5 ਤੱਕ ਬਸ ਕਟਾਈ ਪਾ ਸਕਦੇ ਹੋ। 2.25 ਦੀ ਆਪਾਂ ਪਾ ਦਿੰਨੇ ਆ, ਕੁਛ ਆਪਣੇ ਮਾਰਜਨ 'ਚ ਹੋ ਜੂਗਾ। ਤੇ ਇਹਦਾ ਜਿਹੜੀ ਹੈ ਥੱਲੇ ਨਾ ਯੂ ਸ਼ੇਪ ਨਹੀਂ ਹੁੰਦੀ, ਇਸ ਤਰ੍ਹਾਂ ਦੀ ਇਹਦੀ ਕਟਾਈ ਹੁੰਦੀ ਹੈ, ਕਿਉਂਕਿ ਆਪਾਂ ਦੂਸਰਾ ਗਲਾ ਵੀ ਇਦਾਂ ਦਾ ਹੀ ਲਾਉਣਾ। ਇਸ ਤਰ੍ਹਾਂ ਦੀ ਇਹਦੀ ਕਟਾਈ ਹੁੰਦੀ ਹੈ। ਇਹ ਹੋ ਗਿਆ ਬਾਡੀ ਪਾਰਟ। ਤੇ ਆਹ ਵਾਲੇ ਕੱਪੜੇ ਦੇ ਵਿੱਚੋਂ ਆਪਾਂ ਇਹਦਾ ਘੇਰਾ ਰੱਖਣਾ ਹੈ ਫਰਾਕ ਦਾ, ਜਿੰਨਾ ਵੀ ਘੇਰਾ ਹੈ ਆਪਾਂ ਮਿਣਤੀ ਕਰ ਲੈਂਦੇ ਆਂਗੇ। ਪਹਿਲਾਂ ਵੀ ਫਰਾਕ ਇਹਨਾਂ ਦੀ ਸੀਤੀ ਸੀ, ਹੁਣ ਇਹ ਪੁਰਾਣੀ ਹੋ ਗਈ ਹੈ, ਉਸੇ ਦਾ ਨਾਪ ਲੈ ਕੇ। ਲਓ ਜੀ, ਹੁਣ ਆਪਾਂ ਬਾਜੂ ਕੱਟ ਲਈਏ। ਬਾਜੂ ਦੀ ਆਪਾਂ ਲੰਬਾਈ ਲੈਣੀ ਹੈਗੀ ਆਪਣੀ ਤਿਆਰ 17 ਇੰਚ ਹੋਵੇ ਤੇ ਆਪਾਂ 2 ਇੰਚ ਵੱਧ ਲੈਣੀ ਹੈ, 19 ਇੰਚ। ਜਿੰਨਾ ਵੀ ਤੁਸੀਂ ਇਹਦਾ ਬੁੱਕ ਰੱਖਣਾ ਰੱਖ ਸਕਦੇ ਹੋ। ਅੱਗੇ ਤੋਂ ਆਪਾਂ 7.5 ਰੱਖਾਂਗੇ, 8.5 ਤੇ ਨਿਸ਼ਾਨ ਲਾ ਕੇ। ਜੇ ਪਾਕਿਸਤਾਨੀ ਬਣਾਉਣੀ ਹੈ ਨਾ ਆਪਾਂ, ਤਾਂ ਇੱਥੋਂ 7 ਇੰਚ ਤੇ ਆਪਾਂ ਨਿਸ਼ਾਨ ਜਿਹੜਾ ਲਾ ਲੈਣਾ ਹੈਗਾ। ਜਿੰਨਾ ਵੀ ਕਿਸੇ ਨੇ ਅੱਗੋਂ ਰੱਖਣਾ ਹੋਵੇ ਆਪਦੇ ਹਿਸਾਬ ਨਾਲ ਰੱਖ ਸਕਦਾ। ਇਹ ਆਪਣਾ ਨਿਸ਼ਾਨ ਆ ਜਾਊਗਾ ਨਾਲ ਨਾਲ, ਠੀਕ ਹੈ ਜੀ।
ਇਹ ਤੁਸੀਂ ਉਸ ਤਰ੍ਹਾਂ ਵੀ ਰੱਖ ਸਕਦੇ ਹੋ ਤੇ ਇਸ ਤਰ੍ਹਾਂ ਖੋਲ ਕੇ ਵੀ ਜਿਹੜੀ ਹੈ ਮੂਹਰਲੀ ਕਟਾਈ ਤੁਸੀਂ ਪਾ ਸਕਦੇ ਹੋ। ਅੱਧੇ ਪੌਣੇ ਇੰਚ ਦੀ ਆਪਾਂ ਇਹ ਜਿਹੜੀ ਹੈ ਬੈਕ ਸਾਈਡ ਤੇ ਦੂਜੀ ਬਾਂਹ। ਇੱਥੋਂ ਥੋੜੇ ਜਿਹੇ ਸਿੱਧੇ ਇੰਨੇ ਕੁ ਆਪਣੇ ਮੁੜ ਜਾਣੇ, ਠੀਕ ਹੈ ਜੀ। ਇਸ ਤਰ੍ਹਾਂ ਦੀ ਬਾਜੂ ਆਪਾਂ ਤੁਹਾਨੂੰ ਸਾਰੀ ਫਰਾਕ ਤਿਆਰ ਕਰਕੇ ਫਿਰ ਦਿਖਾਵਾਂਗੇ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।